ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀਏ। ਕੋਟ ਜੋਰੇ ਲਾਖ ਕੋਰੇ, ਹੈ ਨਾ? ਕਰੋੜਾਂ ਵੀ ਦੇਖ ਲਏ ਨੇ ਪਰ ਨਹੀਂ ਖੜਿਆ। ਕਹਿੰਦਾ ਹੁਣ ਲੱਖਾਂ ਕਰੋੜ ਹੋ ਜਾਣ। ਕੋਟ ਜੋਰੇ ਲਾਖ ਕੋਰੈ, ਮਨ ਨਾ ਹੋਰੈ। ਲੱਖਾਂ ਕਰੋੜ ਵੀ ਆ ਗਏ ਪਰ ਇਸ ਨੇ ਫਿਰ ਵੀ ਮਨ ਨਾ ਹੋਰੇ, ਮਨ ਨੂੰ ਰੋਕਣ ਦਾ ਯਤਨ ਹੀ ਨਹੀਂ ਕਰਨ ਲੱਗਿਆ, ਅੱਗੇ ਹੋਰ ਡੁੱਬਣ ਦਿੱਤਾ ਇਸ ਨੂੰ। ਮਨ ਨਾ ਹੋਰੇ, ਪਰੇ ਹੀ ਪਰੇ ਕੋ ਲੁਝੀਏ। ਇਸ ਤੋਂ ਪਰੇ ਕੀ, ਇਸ ਤੋਂ ਪਰੇ ਕੀ, ਇਸ ਤੋਂ ਪਰੇ ਕੀ, ਇਹਦੇ ਵਿੱਚ ਹੀ ਤੇ ਹੈ। ਇਹ ਮੈਂ ਸੌਖੀ ਉਦਾਹਰਨ ਦਿੰਦਾ ਹੁੰਦਾ ਹੈ ਕਿ ਕਿਸੇ ਪਾਣੀ ਦੇ ਕਿਨਾਰੇ ਦਰਿਆ ਤੇ ਸੀ, ਉੱਥੇ ਤਾਂ ਗੋਡੇ ਗੋਡੇ ਪਾਣੀ ਸੀ। ਉਸ ਤੋਂ ਕਹਿੰਦਾ ਅੱਗੇ ਦੇਖੀਏ ਤੇ ਲੱਕ ਤੱਕ ਆਇਆ, ਤੇ ਉਸ ਤੋਂ ਅੱਗੇ ਦੇਖੀਏ ਛਾਤੀ ਤੱਕ ਆਇਆ। ਪਰੇ ਹੀ ਪਰੇ ਕੋ, ਕਹਿੰਦਾ ਇਸ ਤੋਂ ਅੱਗੇ ਗਲ ਤੱਕ ਜੇ ਆਇਆ ਤੇ ਕਹਿਣ ਲੱਗਿਆ ਇਸ ਤੋਂ ਅੱਗੇ ਥੋੜ੍ਹਾ ਜਿਹਾ ਦੇਖੀਏ ਤੇ ਉਹ ਡੁੱਬ ਕੇ ਮਰ ਗਿਆ। ਇਸ ਤਰ੍ਹਾਂ ਇਸ ਮਾਇਆ ਦੇ ਤਰ੍ਹਾਂ ਤਰ੍ਹਾਂ ਦੇ ਦਰਿਆ ਦੇ ਵਿੱਚ ਇਹ ਜੀਵ ਅੱਗੇ ਤੋਂ ਅੱਗੇ ਦੇਖਦਾ ਇਸ ਨੂੰ, ਇਸੇ ਵਿੱਚ ਹੀ ਪਿਆ ਖਤਮ ਹੋ ਜਾਂਦਾ, ਰੱਬ ਵਾਲੇ ਪਾਸੇ ਨੂੰ ਤੁਰ ਹੀ ਨਹੀਂ ਸਕਿਆ। ਠੀਕ ਹੈ ਨਾ ਜੀ? ਕੋਟ ਜੋਰੇ ਲਾਖ ਕੋਰੇ, ਮਨ ਨਾ ਹੋਰੇ, ਪਰੇ ਹੀ ਪਰੇ ਕੋ ਲੁਝੀ। ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਹਿ ਵਿਕਾਰੀ। ਜਿੱਦਾਂ ਪਿੱਛੇ ਰਾਜੇ ਮਹਾਰਾਜਿਆਂ ਦੀ ਇੱਕ ਸ਼ਾਦੀ ਕਰ, ਦੋ ਕਰ, ਚਾਰ ਚਾਰ, ਛੇ ਛੇ ਹਜ਼ਾਰ ਰਾਣੀਆਂ ਹੁੰਦੀਆਂ ਸੀ, ਮਨ ਨਹੀਂ ਖੜਿਆ। ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਹਿ ਬੇਕਾਰੀ। ਆਪਣਾ ਘਰ ਛੱਡਿਆ, ਦੂਜਾ ਘਰ ਧਾਰਨ ਕੀਤਾ ਹੈ। ਬੁਰਾ ਭਲਾ ਨਾ ਸਿਝੀਐ। ਇਹ ਨਹੀਂ ਸੋਝੀ ਆਈ ਕਿ ਇਹ ਕਰਮ ਬੁਰਾ ਹੈ ਜਾਂ ਮਾੜਾ ਹੈ। ਮਾਇਆ, ਇਹ ਕੀ ਸਾਰੀ ਮਾਇਆ, ਇਹ ਕੀ ਹੈ? ਮਾਇਆ। ਬੁਰਾ ਭਲਾ ਨਾ ਸਿਝੀਐ। ਠੀਕ ਹੈ ਨਾ ਜੀ? ਤੋ ਇਸ ਕਰਕੇ ਪਾਤਸ਼ਾਹ ਜੀ ਇਸ ਮਾਇਆ ਨੂੰ ਕਿ ਮਾਇਆ ਮਨੁ ਨਾ ਵੀਸਰੇ, ਮੰਗੇ ਦਮਾ ਦਮ। ਹਰ ਦਮ ਦਮ ਦੇ ਉੱਤੇ ਚੜ੍ਹ ਚੁੱਕਿਆ ਹੈ ਮਾਇਆ, ਮਾਇਆ, ਪੈਸਾ, ਪੈਸਾ, ਹੈ ਨਾ ਜੀ? ਆ ਵਸਤੂ, ਆ ਵਸਤੂ, ਕੱਪੜਾ ਲੀੜਾ, ਰੱਬ ਨਹੀਂ। ਔਰ ਦਮ ਦਮ ਦੇ ਉੱਤੇ ਇਹ ਚੀਜ਼ ਨੂੰ ਮੰਗਿਆ ਜਾ ਰਿਹਾ ਹੈ। ਤੋ ਪਾਤਸ਼ਾਹ ਕਿਰਪਾ ਕਰਨ, ਉਹ ਹੀ ਸਾਡੇ ਦਮ ਬਚਾ ਸਕਦੇ ਆ, ਹੈ ਨਾ?